ਮੇਰਾ ਨਾਮ ਦਲਬੀਰ ਕੋ। ਨਾ ਕਾਨੂੰਮਾਨ ਰੋਡ ਤੇ ਰਹਿੰਦੇ ਆ। ਅਸੀਂ 2 ਦਿਨ ਬਾਹਰ ਸੀ। ਕਿੱਥੇ ਗਏ? ਅਸੀਂ ਰਾਜਸਥਾਨ ਗਏ ਸੀ। ਕਿਸ ਲਈ? بیٹے ਦੀ ਤਰੀਫ ਸੀ। ਸਾਡੀ ਵੀ ਤਰੀਫ ਸੀ ਨਾਲ। ਅੱਛਾ। ਸਵੇਰੇ 7:00 ਵਜੇ ਆ ਜਾਂਦੇ ਹੁੰਦੇ ਹੰਦਿਆਂ ਨੂੰ। ਚੋਰੀ ਹੋਈ। ਨੁਕਸਾਨ ਬਹੁਤ ਹੋ ਗਿਆ। ਨੁਕਸਾਨ 25 ਤੋਂ 30 ਟੋਲੇ ਤੇ ਸੋਨਾ ਆ। ਅੱਛਾ। 25 ਟੋਲੇ ਸੋਨਾ ਆ। ਜੀ। ਕਿਲੋ ਕਿ ਡੇਢ ਕਿਰ ਚੰਦੀ ਆ। ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼। ਹਮ 1000 ਤੋਂ 2 1000 ਪੌਂਡ ਆ। ਹਮ ਦੋ ਜਿਹੜੀਆਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ। ਹਮ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲਿਆ ਸੀ। ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪੀਟਲ ਵੀ। ਠੀਕ ਹੈ। ਤੇ ਇੱਕ ਮੋਬਾਈਲ ਇੱਕ ਮੋਬਾਈਲ ਆ। ਇਹ ਇੱਕ ਚਾਂਦੀ ਦੀ ਬ੍ਰੇਕ ਆ। 100 ਗ੍ਰਾਮ ਦੀ। ਸੱਬਲ ਨਾਲੇ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰ ਇਹ ਆਏ। ਸੁਹੇਕ ਗੀਆ। ਮੌਕਾ ਦੇਖ ਗਿਆ ਵੇਖੋ ਹੁਣ ਕੀ ਕਰਦੇ ਆ। ਬੋਦਰਾਸ। ਪਹਿਸਿੰਨਾ ਕਿਤੇ ਆਊਟ ਆਫ ਸਟੇਸ਼ਨ ਗਿਆ ਦੇ ਇਹ। ਰਾਜਸਥਾਨ ਸਾਈਡ ਉਨ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾੜ ਦਾ ਜਿੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਾਂ ਇਹਨਾਂ ਨੇ। ਬਾਰਦਾ ਜਦੋਂ ਅੰਜਰ ਬੜੇ ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਫਿੱਲ ਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਲੀ ਰੱਖ ਕੇ ਤਾਂ ਨੁਕਸਾਨ ਕਰਕੇ ਚਲੀ ਗਈ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜਿਵਰਾਤ ਦੇ ਕੁਝ ਗਹਿਣੇ ਹੀ ਚੂੜੀਆਂ ਛਾਪਾਂ ਕੋਈ 20 20 22 ਤੋਂ ਲੈ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜਿਵਰਾਤ ਜਿਹੜੇ ਕੀ ਜਦ ਦੀ ਪੁਸ਼ਤੀ ਚਲਦੇ ਆਏ ਰੋਏ ਸੀ ਤੇ 1000 ਪਾਉਂਡ ਸੀ ਕੋਈ 4 ਤੋਂ ਲੱਖ ਰੁਪਏ ਦਾ ਨਕਦ ਸੀ ਛੜਾ ਲਈ ਇੱਕ ਮੋਬਾਈਲ ਸੀ ਰੈਡਮੀ ਦਾ 5G ਹੋਰ ਚਲ ਗਏ ਬੋਲੋ ਜੋ ਬਹੁਤ ਤਾਲਾ ਤੋੜ ਕੇ ਬਸ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਹੈ ਕਰਾਂਗੇ ਕਿਉਂ ਕੈਮਰੇ ਕੰਪਰੀਚ ਸਰਚ ਕਰਦੇ ਦੇਖਣ ਲਈ ਜਦੋਂ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਪੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਜੇ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਮ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ ਉਸ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਇਹਲੇ ਉਸਮਾਨ ਉਹਨਾਂ ਦਾ ਜਿੱਦਾਂ ਇਹਦੇ ਗਹਿਣੇ ਵਗੈਰਾ ਦੱਸ ਰਏ ਨੇ ਬਾਕੀ ਉਹ ਕਹਿੰਦੇ ਸੀ ਭਾਈ ਫਿਕਰ ਚ ਲੈਸ ਸਦੇ ਤਾਂ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਕਿ